ਘਰੇ ਬੈਠੇ ਆਪਣੇ ਲੀਵਰ ਨੂੰ ਡੀਟੌਕਸ ਕਰ ਸਕਦੇ ਹੋ। ਬੱਚੇਦਾਨੀ ਦੀਆਂ ਰਸੌਲੀਆਂ ਜਾਂ ਕਿਸੇ ਨੂੰ ਪੀਲੀਆ ਹੋਇਆ ਪਿਆ ਹੈ, ਲੱਤਾਂ 'ਚ ਦਰਦ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਹੈ, ਤਾਂ ਅੱਜ ਵਾਲੇ ਨੁਸਖੇ ਦੇ ਨਾਲ ਤੁਸੀਂ ਜੇਕਰ ਬਵਾਸੀਰ ਤੋਂ ਪਰੇਸ਼ਾਨ ਹੋ, ਤੁਹਾਡੀ ਉਹ ਸਮੱਸਿਆ ਠੀਕ ਹੋ ਜਾਏਗੀ। ਸਕਿਨ ਦੇ ਫੇਸ ਦੇ ਉੱਤੇ ਕਿਸੇ ਤਰ੍ਹਾਂ ਦੇ ਪਿੰਪਲਸ ਵਗੈਰਾ ਹੋਏ ਪਏ ਆ ਤੁਹਾਡੇ, ਉਹ ਠੀਕ ਹੋ ਜਾਣਗੇ। ਤੁਹਾਡੀ ਬਲੱਡ ਆਕਸੀਜਨ ਇਨਸਟੈਂਟ ਨਾਲ ਦੀ ਨਾਲ ਪੂਰੀ ਹੋ ਜਾਂਦੀ ਹੈ। ਬ੍ਰੇਨ ਗੇਨ ਰਹਿੰਦਾ ਹੈ, ਦਿਮਾਗ ਚੁਸਤ ਰਹਿੰਦਾ ਹੈ, ਸੋ ਨੀਂਦ ਵੀ ਨਹੀਂ ਆਉਂਦੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ds talanian YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਤੁਹਾਡੇ ਵਾਸਤੇ ਬਹੁਤ ਹੀ ਕਮਾਲ ਦਾ ਨੁਸਖਾ ਲੈ ਕੇ ਆਇਆ। ਇਸ ਨੁਸਖੇ ਦੇ ਨਾਲ ਤੁਸੀਂ ਘਰੇ ਬੈਠੇ ਆਪਣੇ ਲੀਵਰ ਨੂੰ ਡੀਟੌਕਸ ਕਰ ਸਕਦੇ ਹੋ। ਸੋ ਜਾਣਕਾਰੀ ਵੱਲ ਨੂੰ ਵਧਣ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਜੀ ਕਿ ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਜਾਂ ਕਿਸੇ ਬਿਮਾਰੀ ਦੇ ਸੰਬੰਧ ਵਿੱਚ ਸਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ, ਜਿਵੇਂ ਕਿ ਬੱਚੇਦਾਨੀ ਦੀਆਂ ਰਸੌਲੀਆਂ ਜਾਂ ਕਿਸੇ ਨੂੰ ਪੀਲੀਆ ਹੋਇਆ ਪਿਆ ਹੈ, ਲੱਤਾਂ 'ਚ ਦਰਦ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਹੈ, ਤਾਂ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ। ਪਤਾ ਹੈਗਾ ਜੀ ਪੁਰਾਣਾ ਬੱਸ ਸਟੈਂਡ, ਨੇੜੇ Teja Singh petrol pump, G T road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਜੇਕਰ ਤੁਸੀਂ ਮੈਡੀਸਨ ਲੈਣੀ ਹੈ, ਜਿਵੇਂ ਕਿ ਮੈਂ ਦੱਸਿਆ ਸਲਾਹ ਲੈਣੀ ਹੈ, ਤਾਂ ਤੁਸੀਂ ਪਹੁੰਚ ਸਕਦੇ ਹੋ। ਦੋਸਤੋ, ਜਾਣਕਾਰੀ ਵੱਲ ਨੂੰ ਵਧਦੇ ਹਾਂ ਜੀ। ਜੇਕਰ ਤੁਹਾਨੂੰ ਲੀਵਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤੁਹਾਡਾ ਲੀਵਰ ਫੈਟੀ ਹੈ, ਲੀਵਰ ਤੇ ਜਿਵੇਂ ਕਿ ਸੋਜ ਆਈ ਹੋਈ ਹੈ, ਜਾਂ ਤੁਹਾਡੇ ਸਕਿਨ ਦੇ ਉੱਤੇ ਕਿਸੇ ਤਰ੍ਹਾਂ ਦੀ ਸਮੱਸਿਆ ਹੈਗੀ ਹੈ, ਜਿਵੇਂ ਕਿ ਤੁਸੀਂ ਇਹ ਫੋਟੋਜ਼ ਦੇਖ ਰਹੇ ਹੋ, ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਇਹ ਜਿਹੜੀ ਸਮੱਸਿਆ ਚਮੜੀ ਦਾ ਰੋਗ ਤੁਹਾਨੂੰ ਦਿਖ ਰਿਹਾ ਹੈ, ਅਸਲ ਦੇ ਵਿੱਚ ਇਹ ਲੀਵਰ ਦੀ ਪ੍ਰੋਬਲਮ ਹੁੰਦੀ ਹੈ। ਲੀਵਰ ਦੇ ਵਿੱਚ ਗਰਮੀ ਪੈਣ ਕਰਕੇ ਸਕਿਨ ਦੇ ਰੋਗ ਲੱਗ ਜਾਂਦੇ ਆ। ਜਿਹੜਾ ਮੈਂ ਤੁਹਾਨੂੰ ਅੱਜ ਨੁਸਖਾ ਦੱਸਾਂਗਾ, ਇਸ ਦੇ ਨਾਲ ਤੁਸੀਂ ਆਪਣੀਆਂ ਜਿਹੜੀ ਸਕਿਨ ਦੀਆਂ ਪ੍ਰੋਬਲਮਾਂ ਹੈਗੀਆਂ ਉਹਨਾਂ ਤੋਂ ਵੀ ਆਰਾਮ ਪਾ ਸਕਦੇ ਹੋ। ਇਸ ਨੁਸਖੇ ਦੇ ਨਾਲ, ਅੱਜ ਵਾਲੇ ਨੁਸਖੇ ਦੇ ਨਾਲ ਤੁਸੀਂ ਜੇਕਰ ਬਵਾਸੀਰ ਤੋਂ ਪਰੇਸ਼ਾਨ ਹੋ, ਤੁਹਾਡੀ ਉਹ ਸਮੱਸਿਆ ਠੀਕ ਹੋ ਜਾਏਗੀ। ਸਕਿਨ ਦੇ ਫੇਸ ਦੇ ਉੱਤੇ ਕਿਸੇ ਤਰ੍ਹਾਂ ਦੇ ਪਿੰਪਲਸ ਵਗੈਰਾ ਹੋਏ ਪਏ ਆ ਤੁਹਾਡੇ, ਉਹ ਠੀਕ ਹੋ ਜਾਣਗੇ। ਮਤਲਬ ਕਿ ਤੁਸੀਂ ਕਾਫੀ ਚੀਜ਼ਾਂ ਤੋਂ ਅੱਜ ਰਾਹਤ ਫੀਲ ਕਰੋਗੇ। ਸੋ ਜਾਣਕਾਰੀ ਵੱਲ ਨੂੰ ਵਧੀਏ ਤੇ ਤੁਹਾਡਾ ਸਮਾਂ ਨਹੀਂ ਖਰਾਬ ਕਰਦੇ। ਇਸ ਦੇ ਲਈ ਤੁਸੀਂ ਕੁਝ ਵੀ ਨਹੀਂ ਕਰਨਾ ਜੀ, ਬੜਾ ਸੌਖਾ ਜਿਹਾ ਤਰੀਕਾ। ਸਵੇਰੇ ਖਾਲੀ ਪੇਟ ਇੱਕ ਕੌਲੀ ਦਹੀਂ, ਉਸ ਦੇ ਵਿੱਚ ਤੁਸੀਂ ਇੱਕ ਚਮਚਾ ਪਾਉਣਾ ਸ਼ੱਕਰ। ਸ਼ੱਕਰ ਲੈਣੀ ਗੁੜ ਵਾਲੀ ਜਿਹੜੀ ਸ਼ੱਕਰ ਹੁੰਦੀ ਹੈ, ਧਿਆਨ ਰੱਖਿਓ ਜੀ, ਚੀਨੀ ਨਹੀਂ ਲੈਣੀ ਤੇ ਗੁੜ ਨਹੀਂ ਲੈਣਾ। ਤੁਸੀਂ ਇੱਕ ਕੌਲੀ ਦਹੀਂ ਦੇ ਵਿੱਚ ਇੱਕ ਚਮਚਾ ਸ਼ੱਕਰ ਪਾ ਕੇ ਸਵੇਰੇ ਖਾਲੀ ਪੇਟ ਖਾਣਾ ਹੈ। ਇਸ ਨੂੰ ਖਾਣ ਤੋਂ ਬਾਅਦ ਜੇਕਰ ਤੁਹਾਨੂੰ ਲੱਗਿਆ ਕਿ ਅਸੀਂ ਤਾਂ ਇਹਨੂੰ ਖਾ ਕੇ ਪੰਗਾ ਲੈ ਲਿਆ, ਮਤਲਬ ਕਿ ਤੁਹਾਡੇ ਪਿੰਪਲਸ ਵਗੈਰਾ ਜ਼ਿਆਦਾ ਨਿਕਲਣ ਲੱਗ ਗਏ, ਤਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਹਿਮ ਨਹੀਂ ਕਰਨਾ। ਥੋੜ੍ਹੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਦੋਂ ਇਸ ਦੀ ਰਿਕਵਰੀ ਸ਼ੁਰੂ ਹੋ ਜਾਏਗੀ ਤਾਂ ਇਹ ਤੁਹਾਡੇ ਪਿੰਪਲਸ ਅਗਰ ਨਿਕਲੇ ਆ ਤਾਂ ਇਹ ਹੌਲੀ ਹੌਲੀ ਇਹ ਰਿਕਵਰ ਕਰ ਜਾਣਗੇ, ਕਿਉਂਕਿ ਜਿਹੜੀ ਪੇਟ ਦੀ ਗਰਮੀ ਹੁੰਦੀ ਹੈ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਨਿਕਲਣੀ ਹੁੰਦੀ ਹੈ। ਸੋ ਦਹੀਂ ਸ਼ੱਕਰ ਖਾਣ ਦੇ ਨਾਲ ਤੁਹਾਡੀ ਬਲੱਡ ਆਕਸੀਜਨ ਇਨਸਟੈਂਟ ਨਾਲ ਦੀ ਨਾਲ ਪੂਰੀ ਹੋ ਜਾਂਦੀ ਹੈ। ਜੇਕਰ ਤੁਹਾਨੂੰ ਥਕਾਵਟ ਸੁਸਤੀ ਰਹਿੰਦੀ ਹੈ ਤਾਂ ਉਸ ਤੋਂ ਵੀ ਆਰਾਮ ਮਿਲਦਾ ਹੈ। ਤੁਸੀਂ ਦੇਖਿਆ ਹੋਣਾ ਜੀ ਕਿ ਪੇਪਰਾਂ ਦੇ ਟਾਈਮ 'ਚ, ਸਾਡੇ ਟਾਈਮ 'ਚ ਜਦੋਂ ਅਸੀਂ ਪੜ੍ਹਦੇ ਸੀਗੇ ਤਾਂ ਫੈਮਿਲੀ ਫਾਦਰ ਮਦਰ ਨਾ ਆਪਾਂ ਨੂੰ ਦਹੀਂ ਸ਼ੱਕਰ ਦਿੰਦੇ ਸੀਗੇ ਖਾਣ ਨੂੰ। ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਅੱਜ ਕੱਲ੍ਹ ਦਹੀਂ ਦੇ ਵਿੱਚ ਚੀਨੀ ਪਾ ਕੇ ਦੇ ਦਿੰਦੇ ਆ, ਬਟ ਦਹੀਂ ਸ਼ੱਕਰ ਖਾਣ ਨਾਲ ਤੁਹਾਡੀ ਜਿਹੜੀ ਬਲੱਡ ਆਕਸੀਜਨ ਹੈ ਇਨਸਟੈਂਟ ਨਾਲ ਦੀ ਨਾਲ ਪੂਰੀ ਹੋ ਜਾਂਦੀ, ਜਿਸ ਤੋਂ ਬਾਅਦ ਬ੍ਰੇਨ ਗੇਨ ਰਹਿੰਦਾ ਏ, ਦਿਮਾਗ ਚੁਸਤ ਰਹਿੰਦਾ ਏ, ਸੋ ਨੀਂਦ ਵੀ ਨਹੀਂ ਆਉਂਦੀ। ਇਸ ਕਰਕੇ ਦਹੀਂ ਸ਼ੱਕਰ ਖਾਣ ਦੇ ਬਹੁਤ ਸਾਰੇ ਫਾਇਦੇ, ਜਿਵੇਂ ਕਿ ਮੈਂ ਦੱਸਿਆ ਕਿ ਤੁਹਾਡੀ ਪੇਟ ਦੀ ਜਿਹੜੀ ਗਰਮੀ ਆ ਉਹ ਨਿਕਲ ਜਾਂਦੀ ਹੈ। ਦੂਸਰਾ, ਤੁਸੀਂ ਲੱਸੀ ਦੇ ਵਿੱਚ ਸ਼ੱਕਰ ਪਾ ਕੇ ਲੈ ਸਕਦੇ ਹੋ, ਉਸ ਦੇ ਬਹੁਤ ਸਾਰੇ ਫਾਇਦੇ ਹੈ। ਲੱਸੀ ਦੇ ਵਿੱਚ ਸ਼ੱਕਰ ਪਾ ਕੇ ਜੇਕਰ ਤੁਸੀਂ ਦੁਪਹਿਰ ਦੇ ਵੇਲੇ ਲੈਂਦੇ ਹੋ ਤਾਂ ਇਸ ਦੇ ਨਾਲ ਤੁਹਾਡੀ ਜਿਹੜੀ ਇਮਿਊਨਿਟੀ ਹੈ ਉਹ ਬੂਸਟ ਹੁੰਦੀ ਹੈ, ਤਾਂ ਇਸ ਦੇ ਨਾਲ ਤੁਹਾਨੂੰ ਥਕਾਵਟ ਵਗੈਰਾ ਨਹੀਂ ਫੀਲ ਹੁੰਦੀ। ਦਹੀਂ ਸ਼ੱਕਰ ਤੁਸੀਂ ਤਾਂ ਯੂਜ਼ ਕਰਨਾ ਜੇਕਰ ਦੁੱਧ ਤੁਹਾਡੇ ਘਰ ਦਾ ਹੈ। ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ ਜਾਂ ਤੁਹਾਨੂੰ ਲੱਗਦਾ ਕਿ ਸਾਨੂੰ ਕਿਤੋਂ ਵਧੀਆ ਦੁੱਧ ਨਹੀਂ ਮਿਲ ਸਕਦਾ, ਤਾਂ ਤੁਸੀਂ ਬੱਕਰੀ ਦਾ ਦੁੱਧ ਯੂਜ਼ ਕਰ ਸਕਦੇ ਹੋ। ਬੱਕਰੀ ਦੇ ਦੁੱਧ ਤੋਂ ਦਹੀਂ ਬਣਾ ਕੇ ਉਸ ਦੇ ਵਿੱਚ ਤੁਸੀਂ ਸ਼ੱਕਰ ਪਾ ਕੇ ਲੈ ਸਕਦੇ ਹੋ। ਸੋ ਦੋਸਤੋ, ਤੁਹਾਡੇ ਵਾਸਤੇ ਬੜੀ ਛੋਟੀ ਜਿਹੀ ਜਾਣਕਾਰੀ ਲੈ ਕੇ ਆਇਆ ਸੀ, ਬੜੀ ਕਮਾਲ ਦੀ ਜਾਣਕਾਰੀ ਹੈ, ਇੱਕ ਵਾਰੀ ਜ਼ਰੂਰ ਯੂਜ਼ ਕਰਕੇ ਦੇਖਿਓ। ਕੋਈ ਵੀ ਕਿਸੇ ਵੀ ਉਮਰ ਦਾ ਇਸ ਨੂੰ ਲੈ ਸਕਦਾ ਹੈ। ਜੇਕਰ ਤੁਹਾਡਾ ਛਾਤੀ ਜਾਂ ਗਲੇ 'ਚ ਕੋਈ ਦਿੱਕਤ ਹੈਗੀ, ਫਿਰ ਤੁਸੀਂ ਅਵੋਇਡ ਕਰ ਸਕਦੇ ਹੋ। ਸੋ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਤੇ ਇਸ ਦਾ ਕਮਾਲ ਦਾ ਅਸਰ ਦੇਖਿਓ। ਸੋ ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।